ਲਓ ਜੀ, ਗਰਮੀਆਂ ਵਿੱਚ ਬੀਅਰ ਪੀਣ ਦੇ ਸ਼ੌਕੀਨ ਲੋਕਾਂ ਲਈ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਣ ਭਾਰਤ ਵਿੱਚ ਬ੍ਰਿਟਿਸ਼ ਬੀਅਰ ਬ੍ਰਾਂਡ ਪਹਿਲਾਂ ਨਾਲੋਂ ਕਿਤੇ ਸਸਤੀਆਂ ਕੀਮਤਾਂ ਤੇ ਮਿਲਣਗੀਆਂ। ਦਰਅਸਲ ਭਾਰਤ ਅਤੇ ਬ੍ਰਿਟੇਨ ਵਿਚਕਾਰ ਹੋਏ ਮੁਕਤ ਵਪਾਰ ਸਮਝੌਤੇ ਤੋਂ ਬਾਅਦ ਬ੍ਰਿਟਿਸ਼ ਬੀਅਰ ਤੇ ਟੈਕਸ ਪਚੱਤਰ ਫੀਸਦੀ ਤੱਕ ਘਟਾ ਦਿੱਤਾ ਗਿਆ ਹੈ। ਇਸ ਕਾਰਨ ਬੀਅਰ ਪ੍ਰੇਮੀਆਂ ਨੂੰ ਬ੍ਰਿਟਿਸ਼ ਬੀਅਰ ਤੇ ਪਚੱਤਰ ਫੀਸਦੀ ਤੱਕ ਸਸਤੀਆਂ ਕੀਮਤਾਂ ਤੇ ਲਾਭ ਮਿਲੇਗਾ। ਨਾਲ ਹੀ ਅ, ਬ੍ਰਿਟਿਸ਼ ਸਕੌਚ ਵਿਸਕੀ ਤੇ ਟੈਕਸ ਵੀ ਘਟਾ ਦਿੱਤਾ ਗਿਆ ਹੈ, ਜਿਸ ਕਰਕੇ ਇਹ ਵੀ ਸਸਤੀ ਮਿਲੇਗੀ। ਹੁਣ ਤੱਕ ਭਾਰਤ ਵਿੱਚ ਬ੍ਰਿਟਿਸ਼ ਬੀਅਰ ਤੇ ਇੱਕ ਸੌ ਪੰਜਾਹ ਫੀਸਦੀ ਤੱਕ ਦਾ ਟੈਕਸ ਜੋ ਸੀ ਲਗਾਇਆ ਜਾਂਦਾ ਸੀ, ਪਰ ਹੁਣ ਐਫ ਟੀ ਏ ਸਮਝੌਤੇ ਤਹਿਤ ਇਹ ਟੈਕਸ ਘਟਾ ਕੇ ਪਚੱਤਰ ਫੀਸਦੀ ਦੇ ਕਰੀਬ ਕਰ ਦਿੱਤਾ ਗਿਆ ਹੈ। ਇਸ ਟੈਕਸ ਕਟੌਤੀ ਦਾ ਸਿੱਧਾ ਫਾਇਦਾ ਬੀਅਰ ਪ੍ਰੇਮੀਆਂ ਨੂੰ ਹੋਵੇਗਾ, ਕਿਉਂਕਿ ਹੁਣ ਬ੍ਰਿਟਿਸ਼ ਬੀਅਰ ਪਹਿਲਾਂ ਨਾਲੋਂ ਬਹੁਤ ਸਸਤੀ ਕੀਮਤ ਤੇ ਮਿਲੇਗੀ। ਇਸ ਸਮਝੌਤੇ ਨਾਲ ਨਾ ਤਾਂ ਬੀਅਰ ਪ੍ਰੇਮੀਆਂ ਨੂੰ ਅ, ਫਾਇਦਾ ਹੋਏਗਾ, ਸਗੋਂ ਹੋਰ ਬ੍ਰਿਟਿਸ਼ ਉਤਪਾਦਾਂ ਤੇ ਟੈਕਸ ਅ, ਉਹ ਵੀ ਘੱਟ ਹੋਣਗੇ। ਭਾਰਤ ਅਤੇ ਬ੍ਰਿਟਿਸ਼ ਵਿਚਕਾਰ ਇਹ ਮੁਕਤ ਵਪਾਰ ਸਮਝੌਤਾ ਛੇ ਮਈ ਨੂੰ ਪੂਰਾ ਹੋਇਆ ਸੀ। ਇਸ ਸਮਝੌਤੇ ਦੇ ਤਹਿਤ ਭਾਰਤ ਨੇ ਬ੍ਰਿਟਿਸ਼ ਵਾਈਨ ਤੇ ਕੋਈ ਡਿਊਟੀ ਰਿਆਇਤ ਨਹੀਂ ਦਿੱਤੀ ਹੈ।